ਹਠੂਰ ਇਲਾਕੇ ਦੇ ਲੋਕਾਂ 'ਚ ਅੱਜਕੱਲ੍ਹ ਆਮ ਚਰਚਾ ਹੈ ਕਿ ਜੇਕਰ ਪੰਜਾਬ ਸਰਕਾਰ ਆਪਣੇ 3 ਸਾਲਾਂ ਦੇ ਕਾਰਜਕਾਲ ਦੌਰਾਨ ਵੀ ਲੋਕਾਂ ਦੇ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਗੁਰੂ ਗੋਬਿੰਦ ਸਿੰਘ ਮਾਰਗ ਦੀ ਪਿਛਲੇ 15 ਸਾਲਾਂ ਤੋਂ ਬੁਰੀ ਤਰ੍ਹਾਂ ਟੁੱਟੀ ਪਿੰਡ ਕਮਾਲਪੁਰਾ, ਲੰਮਾ ਜੱਟਪੁਰਾ, ਮਾਣੂਕੇ, ਲੱਖਾ, ਚੱਕਰ ਹੁੰਦੀ ਰਾਮੇ ਪਿੰਡ ਨੂੰ ਜਾਂਦੀ ਸੜਕ ਨਹੀਂ ਬਣਾ ਰਹੀ, ਤਾਂ ਹੋਰ ਕਿਹੜੇ ਵਿਕਾਸ ਕਰੇਗੀ? ਅੱਜ ਪਿੰਡ ਲੱਖਾ ਦੇ ਲੋਕ ਇੱਕ ਵਾਰ ਫੇਰ ਸੜਕਾਂ ਤੇ ਆਏ ਤੇ ਚੈਨਲ ਨਾਲ ਗੱਲਬਾਤ ਕਰਦਿਆਂ ਸਾਬਕਾ ਸਰਪੰਚ ਜਸਵੀਰ ਸਿੰਘ ਲੱਖਾ, ਪ੍ਰਸਿੱਧ ਕਵੀਸ਼ਰ ਭਾਈ ਰਾਏ ਸਿੰਘ ਲੱਖਾ, ਪ੍ਰਧਾਨ ਸਾਧੂ ਸਿੰਘ ਲੱਖਾ ਆਦਿ ਨੇ ਕਿਹਾ ਕਿ ਹਲਕਾ ਵਿਧਾਇਕਾ ਬੀਬੀ ਸਰਬਜੀਤ ਕੌਰ ਮਾਣੂਕੇ, ਜਿਨ੍ਹਾਂ ਦਾ ਜੱਦੀ ਪਿੰਡ ਮਾਣੂਕੇ ਹੈ ਤੇ ਉਕਤ ਸੜਕ ਉਹਨਾਂ ਦੇ ਪਿੰਡ ਵਿੱਚ ਦੀ ਲੰਘਦੀ ਹੈ, ਪਰ ਇਸ ਨੂੰ ਬਣਾਉਣ 'ਚ ਉਹ ਦਿਲਚਸਪੀ ਨਹੀਂ ਦਿਖਾ ਰਹੇ। PWD ਮਹਿਕਮਾ ਵੀ ਇਸ ਮਾਮਲੇ 'ਚ ਗੂੜ੍ਹੀ ਨੀਂਦ ਸੁੱਤਾ ਹੋਇਆ ਹੈ ਤੇ ਸੰਬੰਧਿਤ ਠੇਕੇਦਾਰ ਇਸ ਸੜਕ ਨੂੰ ਬਣਾਉਣ 'ਚ ਆਨਾਕਾਨੀ ਕਰ ਰਿਹਾ ਹੈ। ਉਹਨਾਂ ਦੱਸਿਆ ਕਿ 2 ਸਾਲ ਪਹਿਲਾਂ 2023 'ਚ ਪਿੰਡ ਲੱਖਾ ਵਿਖੇ ਇਲਾਕੇ ਦੇ ਲੋਕਾਂ ਨੇ ਟੁੱਟੀਆਂ ਸੜਕਾਂ ਨੂੰ ਬਣਾਉਣ ਲਈ 38 ਦਿਨ ਰੋਸ ਧਰਨਾ ਲਾਇਆ ਸੀ, ਜਿਸ ਨੂੰ ਦੇਖਦਿਆਂ ਤਤਕਾਲੀ SDM ਨੇ ਧਰਨੇ 'ਚ ਪਹੁੰਚ ਕੇ ਸੜਕਾਂ ਬਣਾਉਣ ਦਾ ਵਾਅਦਾ ਕੀਤਾ ਸੀ, ਪਰ ਅੱਜ ਵੀ ਇਹ ਸੜਕਾਂ ਨਹੀਂ ਬਣਾਈਆਂ ਗਈਆਂ। ਕੀ ਕਹਿਣਾ ਹੈ ਕਵੀਸ਼ਰ ਰਾਏ ਸਿੰਘ ਦਾ?
ਤਾਂ ਬਹੁਤ ਹੀ ਦੁਖਦਾਈ ਦੀ ਅਸੀਂ ਗੱਲ ਕਰ ਰਹੇ ਹਾਂ। ਸਾਡੇ ਲੱਖੇ ਪਿੰਡ ਤੋਂ ਮਾਣੂਕੇ ਵਾਇਆ ਕਮਾਲਪੁਰਾ ਹੁੰਦਾ ਹੋਇਆ ਰੋਡ ਤਕਰੀਬਨ ਲਗਭਗ 5-6 ਕਿਲੋਮੀਟਰ ਦਾ ਟੋਟਾ ਹੈ, ਜਿਹਦੀ ਹਾਲਤ ਇੰਨੀ ਬੁਰੀ ਹੈ, ਦੱਸਣ ਯੋਗ ਨਹੀਂ। ਅੱਜ ਤੋਂ 2 ਸਾਲ ਪਹਿਲਾਂ ਜਿਹਦੀ ਬਦੌਲਤ ਲੱਖੇ ਬੱਸ ਸਟੈਂਡ ਦੇ ਵਿੱਚ ਘੱਟ ਤੋਂ ਘੱਟ ਪੰਜ ਸੱਤ ਪਿੰਡਾਂ ਨੇ, ਇਲਾਕੇ ਦਿਆਂ ਨੇ ਇਹ ਸੜਕ ਤੋਂ ਤੰਗ ਹੋ ਕੇ ਅਸਾਂ ਬਹੁਤ ਵੱਡਾ ਧਰਨਾ ਲਾਇਆ, ਜਿਹੜਾ ਧਰਨਾ ਤਕਰੀਬਨ ਡੇਢ ਮਹੀਨਾ ਪੂਰਾ ਚੱਲਿਆ ਹੈ। ਤੇ ਵਕਤ ਦੀ ਸਰਕਾਰ, ਸਾਡੇ ਮਾਨਯੋਗ MLA ਸਾਹਿਬ ਬੀਬੀ ਸਰਬਜੀਤ ਕੌਰ ਮਾਣੂਕੇ, ਜਿਨ੍ਹਾਂ ਨੇ ਇਹ ਸੜਕ ਬਾਰੇ ਬਿਲਕੁਲ ਧਿਆਨ ਨਹੀਂ ਸੀ ਦਿੱਤਾ, ਲੇਕਿਨ ਧਰਨਾ ਚੁਕਾਉਣ ਬਾਰੇ ਬੜੇ ਪੁੱਠੇ ਟੇਢੇ ਢੰਗ ਤਰੀਕੇ ਦੇ ਨਾਲ ਉਹ ਆਪਣੇ ਤੀਰ ਚਲਾਉਂਦੇ ਰਹੇ। ਹੁਣ ਬੇਨਤੀ ਇਹ ਹੈ ਕਿ 2 ਸਾਲ ਲੰਘਿਆਂ ਤੋਂ ਬਾਅਦ ਵੀ ਪਿਛਲੇ ਸਾਲ 2024 ਦੇ ਵਿੱਚ 8 ਜੁਲਾਈ 'ਚ ਇਸ ਸੜਕ ਦਾ ਜਿੱਥੇ ਅਸਾਂ ਖੜ੍ਹੇ ਹਾਂ, ਇਹ ਮਾਣੂਕਿਆਂ ਵਾਲੀ ਰੋਡ ਵੱਜਦੀ ਹੈ, ਇਹਦਾ ਜੋ ਸੀ ਠੇਕੇਦਾਰ ਨੂੰ ਦਿੱਤਾ ਹੋਇਆ ਟੈਂਡਰ, ਉਹ ਬਿਲਕੁਲ ਲੰਘ ਚੁੱਕਿਆ ਜੀ। ਤੇ ਅੱਜ ਵੀ ਬੀਬੀ ਇਸ ਇਲਾਕੇ 'ਚ ਆਉਂਦੀ, ਸਾਡੇ ਪਿੰਡ ਵੀ ਆਈ, ਬੀਬੀ ਸਰਬਜੀਤ ਕੌਰ ਮਾਣੂਕੇ ਨੇ ਬਿਲਕੁਲ ਇਹ ਸੜਕ ਬਾਰੇ ਕੋਈ ਆਵਾਜ਼ ਨਹੀਂ ਦਿੱਤੀ, ਕੋਈ ਇਹਦੇ ਵੱਲ ਧਿਆਨ ਨਹੀਂ ਦਿੱਤਾ। ਅਸੀਂ ਸਾਰੇ ਦੁਖੀ ਹਾਂ ਭਾਈ। ਅੱਜ ਹਾਲਾਤ ਪੰਜਾਬ ਦੇ ਕਿਹੋ ਜਿਹੇ ਹੋਏ ਪਏ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਮਾਰਗ ਇਹਦਾ ਨਾਮ ਹੈ ਸੜਕ ਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਮ ਤੇ ਜਿਹੜੀਆਂ ਸੜਕਾਂ ਦੀ ਐਡੀ ਬੁਰੀ ਹਾਲਤ ਹੈ ਤੇ ਆਮ ਸੜਕਾਂ ਦਾ ਫਿਰ ਹਾਲ ਕੀ ਹੈ? ਸਾਡੀ ਬੇਨਤੀ ਹੈ ਬੀਬੀ ਜੀ ਨੂੰ ਕਿ ਇਸ ਸੜਕ ਵੱਲ ਬਿਲਕੁਲ ਛੇਤੀ ਧਿਆਨ ਦਿੱਤਾ ਜਾਵੇ। ਆਹ ਸਾਰਾ ਪਿੰਡ, ਇਲਾਕੇ ਦੇ ਲੋਕ ਖੜ੍ਹੇ ਹੈ, ਜਿੱਥੇ ਇੱਧਰ ਨੂੰ ਜਾਣ ਨੂੰ ਬਿਲਕੁਲ ਚਿੱਤ ਨਹੀਂ ਕਰਦਾ। ਸਾਨੂੰ ਬਗਲ ਕੇ ਆਉਣਾ ਪੈਂਦਾ ਹੈ। ਮਾਣੂਕਿਆਂ ਤੋਂ ਮਹਿਦਿਆਣਾ ਸਾਹਿਬ, ਮਾਣੂਕਿਆਂ ਤੋਂ ਲੰਮੇ ਜੱਟਪੁਰੇ ਵਾਲੀ ਸਾਈਡ, ਮਾਣੂਕਿਆਂ ਤੋਂ ਝੋਰੜਾਂ ਦੇ ਵਿੱਚ ਦੀ ਆਉਣਾ ਪੈਂਦਾ ਹੈ। ਜਾਂ ਲੋਕਾਂ ਦਾ ਕਸੂਰ ਕੀ ਹੈ? ਅਸਾਂ ਤੁਹਾਨੂੰ ਬੀਬੀ ਜੀ ਚੁਣਿਆ ਹੈ ਦੋ ਵਾਰ, ਦੂਜੀ ਵਾਰ ਤੁਸੀਂ ਨੁਮਾਇੰਦਗੀ ਕਰ ਰਹੇ ਹੋ ਸਾਡੇ ਇਲਾਕੇ ਦੀ। ਸਾਡੀ ਬੇਨਤੀ ਹੈ, ਕਿਰਪਾ ਕਰਕੇ ਇਹ ਸੜਕ ਵੱਲ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।